ਗੋਲਦੀ ਕੰਬੋਜ ਜੀ ਦਵਿੰਦਰ ਲਾਡੀ ਤੋਸ ਜੀ ਐਮਐਲਏ ਸਹਿਵਾਨ ਔਰ ਸੈਨੇਟ ਦੇ ਬਹੁਤ ਹੀ 올ਡੈਸਟ ਮੈਂਬਰ ਪੁਰਾਣੇ ਆਈਪੀ ਸਿੰਘ ਜੀ ਰਵਿੰਦਰ ਸਿੰਘ ਢਾਲੀਆਲ ਜੀ ਔਰ ਸਟੂਡੈਂਟ ਲੀਡਰ ਵਤਨਬੀਰ ਸਿੰਘ ਜੀ ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬਤਨ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆਗੇ ਸਾਰਾ ਪੰਜਾਬ ਜਾਣਦਾ ਤੁਸੀਂ ਜਾਣਦੇ ਹੋ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ ਉਹਨੂੰ ਖਤਮ ਕੀਤਾਗਾ ਕਿਵੇਂ 90 ਤੋਂ ਗਿਣਤੀ ਘਟਾ ਕੇ 31 ਕੀਤੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ ਪੰਜਾਬ ਦੇ 200 ਕਾਲਜ 200 ਕਾਲਜ ਜਿਹੜੇ ਦੇ ਪ੍ਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ ਉਹ ਸਾਰੇ ਪ੍ਰਭਾਵਿਤ ਹੋਏ ਨੇਗੇ ਕਿਉਂਕਿ ਇੱਕ ਲਗਭਗ ਪਿਛਲੇ 60 ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ ਇੱਕ ਡੈਮੋਕਰੈtic ਸੈਟਅਪ ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰ ਦਿੱਤੀ ਨੀ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ ਇਸ 200 ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ ਪੰਜਾਬ ਦੇ ਜਿਹੜੇ ਵਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ 60 ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਆ ਉਹਨੂੰ ਤਬਾਹ ਕਰਨ ਦੇ ਦੀ ਨੋਟੀਫਿਕੇਸ਼ਨ ਜਿਹੜਾ ਉਹ 28 ਤਰੀਕ ਨੂੰ ਜਾਰੀ ਕੀਤਾ ਫਿਰ 4 ਤਰੀਕ ਨੂੰ ਕੀ ਕਿਹਾ ਕਿ ਐਸੀ ਨੋਟੀਫਿਕੇਸ਼ਨ ਬਿਡਰਾ ਕਰ ਲਿਆ ਬਿਡਰਾ ਨਹੀਂ ਕੀਤਾ 5 ਮਿੰਟਾਂ ਬਾਅਦ ਹੀ ਆਫਟਰ ਦੀ 5 ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਰਿਆ ਜਾਂਦਾਗਾ ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਕੇਂਦਰ ਸਰਕਾਰ ਪੰਜਾਬ ਨੂੰ ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਕੇ ਕਦੇ ਪਹਿਲਾਂ ਭਾਖੜਾ ਬਿਆਸ ਡਿਵਿਜਨ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ ਕੇਂਦਰ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਦੀ ਓਏ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਕੇ 200 ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿਥਰਿਆ ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਸਾਰੇ ਪੰਜਾਬ ਦੇ 200 ਕਾਲਜਾਂ ਦੇ ਪ੍ਰਿੰਸੀਪਲ 200 ਕਾਲਜਾਂ ਦੇ ਜਿਹੜੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਦੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਯੂਨੀਵਰਸਿਟੀ ਦੀ ਇਲੈਕਟਿਡ ਬਾਡੀ ਦੇ ਵਿਦਿਆਰਥੀ ਜਿਹੜੇ ਦੇ ਕੇ ਸਾਰੀਆਂ ਜਥੇਬੰਦੀਆਂ ਦੇ ਅਸੀਂ ਰੜਕ ਕੇ ਜਿਹੜੀ ਆ ਇਹ ਲੜਾਈ ਲੜਾਂਗੇ ਬਿਲਕੁਲ ਇਹ ਸਟੇਟਸ ਜਿਹੜਾ ਉਹਨੂੰ ਬਹਾਗ ਕਰਕੇ ਰੱਖਾਂਗੇ ਮੈਂਬਰ ਲੰਬੇ ਹੋਣੇ ਚਾਹੀਦੇ 31 ਤੇ ਬਿਲਕੁਲ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਹੁਣ ਫਰਦਰ ਡਿਟੇਲ ਦੇ ਵਿੱਚ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂਗਾ ਕਿ ਫਰਦਰ ਜਿਹੜਾ ਟੈਕਨੀਕਲੀ ਡਿਟੇਲ ਤੁਹਾਨੂੰ ਸਮਝਾਉਣਗੇ ਕਿ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਸਾਬੋ ਤਾਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਕਿਵੇਂ ਜਿਹੜਾ ਡੈਮੋਕਰੈਟਿਕ ਸੈਟਅਪ ਆ ਜਿਹੜਾ ਆਟੋਨਮਸ ਬਾਡੀ ਦਾ ਸੈਟਅਪ ਆ ਉਹਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਦੋ ਵਾਰ ਖੁਦ ਇਹ ਸੈਨੇਟ ਮੈਂਬਰ ਰਹੇ ਨੇ ਕਿ ਆਈ ਪੀ ਸਿੰਘ ਜੀ ਸੈਨੇਟ ਦੇ ਮੈਂਬਰ ਰਹੇ ਨੇ ਕਿ ਸੋ ਮੈਂ ਕੰਗ ਸਾਹਿਬ ਨੂੰ ਬੇਨਤੀ ਕਰੂਗਾ ਸਾਹਬ ਨੇ ਨਹੀਂ ਗੱਲ ਨਹੀਂ ਕੋਈ ਨਹੀਂ ਆ ਗਿਆ ਠੀਕ ਹੈ ਵੈਸੇ ਆਡੀਓ ਦੀ ਦਿੱਕਤ ਠੀਕ ਹੈ ਠੀਕ ਹੈ ਵੈਸੇ ਤੇ ਚੀਮਾ ਸਾਹਿਬ ਨੇ ਆਲਮੋਸਟ ਜਿਹੜਾ ਸਾਡਾ ਅੱਜ ਦਾ ਆਉਣ ਦਾ ਪਰਪਸ ਤੁਹਾਡੇ ਐਕਸਪੀਰੀਅੰਸ ਕਰਤਾ ਹੈ ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਉਹ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣ ਚਾਹੀਦਾ ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ 1947 ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾਤੇ ਅਮੈਂਡ ਕਰ ਸਕਦੀ ਆ ਨਾ ਰੱਦ ਕਰ ਸਕਦੀ ਔਰ ਸਭ ਤੋਂ ਵੱਡੇ ਸਟੇਕ ਹোল্ডার ਪੰਜਾਬ ਯੂਨੀਵਰਸਿਟੀ ਜਿ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਤਕਰੀਬਨ 200 ਕਾਲਜ ਸਾਡੇ ਆ ਔਰ ਲਾਹੌਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਇਹ ਵਿਰਾਸਤੀ ਇੰਸਟੀਟਿਊਸ਼ਨ ਹੈ ਇਦੇ ਨਾਲ ਸਾਡਾ ਇਮੋਸ਼ਨਲ ਸੰਵਿਧਾਨਿਕ ਤੇ ਇਤਿਹਾਸਿਕ ਰਿਸ਼ਤਾ ਹੈ ਤੇ ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਇਸ ਮਾਮਲੇ ਤੇ ਤਮਾਮ ਪੰਜਾਬ ਦੇ ਵਿਦਿਆਰਥੀ ਟੀਚਰ ਨੌਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕਰੈਟਿਕ ਸੈਟਅਪ ਹੈ ਜਿਹੜਾ ਪਿਛਲੇ 60 ਸਾਲ ਤੋਂ ਕੰਮ ਕਰ ਰਿਹਾ ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਜਲ ਰੱਖੀ ਆ ਉਹ ਪਹਾਰ ਰਵੇ ਉਹ ਕੰਟੀਨਿਊ ਰਵੇ ਅਤੇ ਸਭ ਤੋਂ ਜ਼ਰੂਰੀ ਇਹ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ 메ਕਿੰਗ ਚ ਉਸੇ ਤਰੀਕੇ ਨਾਲ ਜਾਰੀ ਰਹੂਗੀ ਇਹ ਸਾਡੀ ਜੱਦੋਜਹਦ ਹੈ ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਮੈਂ ਸਾਡੇ ਪਾਨਯੋਗ ਮੈਂਬਰ ਮੀਤ ਹਰਜੀਮ ਸਾਡੇ ਨਾਲ ਸੀ ਉਹਨਾਂ ਨੂੰ ਕਹੂੰਗਾ ਉਹ ਵੀ ਤੁਹਾਡੇ ਸਾਹਮਣੇ ਇਸ ਵਿਸ਼ੇ ਤੇ ਆਪਣੀ ਗੱਲ ਰੱਖਣ ਧੰਨਵਾਦ ਜੀ ਮਰਨਾਲ ਪਹਿਲਾਂ ਜਿਵੇਂ ਚੀਮਾ ਸਾਹਿਬ ਤੇ ਕੰਗ ਸਾਹਿਬ ਨੇ ਦੱਸਿਆ ਤੇ ਕੰਗ ਸਾਹਿਬ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਆ ਪੰਜਾਬ ਦੇ ਲੋਕਾਂ ਲਈ ਇਹ ਇਕੱਲਾ ਇਹਦੀ ਵੀ ਇੱਕ ਵਿਦਿੱਕ ਆਧਾਰ ਆ ਜਿੱਥੋਂ ਕਹਿ ਲੋ ਵੀ ਬੱਚੇ ਗ੍ਰੈਜੂਏਸ਼ਨ ਕਰਦੇ ਆ ਮਾਸਟਰਸ ਕਰਦੇ ਆ ਪੀ ਐਚ ਡੀ ਕਰਦੇ ਆ ਤੇ ਆਪਣੇ ਫੀਲਡ ਜਾ ਕੇ ਕੰਮ ਕਰਦੇ ਆ ਸਾਡੀ ਇਹਦੇ ਨਾਲ ਜਿਹੜੀ ਸਾਂਝ ਆ ਉਹ ਦਹਾਕਿਆਂ ਦੀ ਆ ਮੈਂ ਇਹ ਆਦਾ ਜਦੋਂ ਪਿਛਲੀ ਵਾਰ ਵੀ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਵਿਧਾਨ ਸਭਾ ਚ ਮਤਾ ਆਇਆ ਸੀ ਮੈਂ ਉਦੋਂ ਹਾਇਰ এডਿਕੇਸ਼ਨ ਮਨਿਸਟਰ ਸੀ ਉੱਥੇ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਸੀ ਕਿ ਜਦੋਂ ਪੰਜਾਬ ਜਾਂ ਕਹੋ ਵੀ ਭਾਰਤ ਤੇ ਪਾਕਿਸਤਾਨ ਵੰਡੇ ਗਏ ਤਾਂ ਲੱਖਾਂ ਪੰਜਾਬੀ ਆ ਜਿਹੜਾ ਆਪਣੇ ਪਹਿਲੇ ਘਰ ਕਿਉਂਕਿ ਸਾਡੀ ਬੜੀ ਵਿਰਾਸਤ ਸਾਡੀਆਂ ਹਿਸਟੋਰੀਕਲ ਬਿਲਡਿੰਗਸ ਦੇ ਜਿਹੜੀਆਂ ਪਾਕਿਸਤਾਨ ਰਹਿ ਗਈਆਂ ਤਾਂ ਜਦੋਂ ਲੱਖਾਂ ਪੰਜਾਬੀ ਪਾਕਿਸਤਾਨ ਚ ਆਪਣਾ ਸਾਰਾ ਕੁਝ ਛੱਡ ਕੇ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਪਹਿਲਾ ਘਰ ਜਿਹੜਾ ਲਾਹੌਰ ਛੱਡ ਕੇ ਸਾਡਾਂ ਨਾਲ ਇੱਥੇ ਹਿਸ਼ਾਰਪੁਰ ਆਈ ਤੇ ਉਸ ਤੋਂ ਬਾਅਦ ਪੰਜਾਬ ਦੇ ਹੀ ਜਿਹੜੇ ਪਿੰਡ ਨੇ ਉਜਾੜ ਕੇ ਚੰਡੀਗੜ੍ਹ ਚ ਜਿਹੜਾ ਕਹੋ ਵੀ ਨਵਾਂ ਘਰ ਨਵੀਂ ਯੂਨੀਵਰਸਿਟੀ ਜਿਹੜੀ ਉਹ ਬਣਾਈ ਗਈ ਇਸ ਕਰਕੇ ਪੰਜਾਬੀਆਂ ਦੀ ਬੜੀ ਇਮੋਸ਼ਨਲ ਜਿਹੜੀ ਅਟੈਚਮੈਂਟ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ ਪਰ ਕੇਂਦਰ ਦੀ ਪਤਾ ਨਹੀਂ ਐਸੀ ਕੀ ਮਜਬੂਰੀ ਹੈ ਦੁਬਾਰਾ ਦੁਬਾਰਾ ਇਦੀ ਛੇੜਖਾੜ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾਲੇ ਜਿਵੇਂ ਕੰਗਸਾਭ ਨੇ ਦੱਸਿਆ ਕਿ ਇਹਦਾ ਜਿਹੜਾ ਸਟੇਟਸ ਹੈ ਉਹ ਬਿਲਕੁਲ ਸਾਫ਼ ਲਿਖਿਆ ਹੋਇਆ ਹੈ ਕਿ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ ਇਹਨੂੰ ਤੁਸੀਂ ਵਿਦਆਊਟ ਕੰਸਲਟੇਸ਼ਨ ਪੰਜਾਬ ਦੇ ਨਾਲ ਤੁਸੀਂ ਇਹਨੂੰ ਅਮੈਂਡ ਨਹੀਂ ਕਰ ਸਕਦੇ ਪਰ ਫਿਰ ਵੀ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨੂੰ ਜਿਹੜਾ ਅਮੈਂਡ ਇਹ ਪਹਿਲੀ ਵਾਰ ਨਹੀਂ ਇਹ ਤੋਂ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਕਿਉਂਕਿ ਉਦੋਂ ਵੀ ਜਦੋਂ ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆਂਦਾ ਉਦੋਂ ਇਹਨੂੰ ਰੱਦ ਕੀਤਾ ਗਿਆ ਉਦੋਂ ਪਹਿਲਾਂ ਵੀ ਤੁਹਾਡੇ ਧਿਆਨ ਚ ਹੋਣਾ ਹੈ ਕਿ ਜਿਹੜਾ ਹਰਿਆਣਾ ਖੁਦ ਪੰਸੀ ਰਾਲ ਇਹਦੇ ਚੋਂ ਨਿਕਲੇ ਕੇ ਜੀ ਸਾਨੂੰ ਤਾਂ ਜੀ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਚਾਹੀਦੀ ਨਹੀਂ ਆਪ ਉਹਨਾਂ ਨੇ ਆਪਣੀ ਯੂਨੀਵਰਸਿਟੀ ਬਣਾਈ ਉਹਨਾਂ ਨੂੰ ਦੁਬਾਰਾ ਹਰਿਆਣ ਨੂੰ ਸਾਬਰੋਂ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਯਾਦੂ ਨੇ ਇੱਕ ਵਾਰੀ ਇਹ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਯੂਨੀਵਰਸਿਟੀ ਜਿਹੜਾ ਨਾਮ ਹੈ ਉਹਨੂੰ ਬਦਲਾਇਆ ਜਾਵੇ ਇਹ ਮਤਲਬ ਕਿ ਦੁਬਾਰਾ ਦੁਬਾਰਾ ਯੂਨੀਵਰਸਿਟੀ ਨੂੰ ਲੈ ਕੇ ਵੀ ਤੇ ਜਿਹੜੇ ਹੋਰ ਵੀ ਪੰਜਾਬ ਦੇ ਬੜੇ ਇਦਾਂ ਦੇ ਸੰਵੇਦਨਸ਼ੀਲ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਕੇਂਦਰ ਦੀ ਪਾਸ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਲੈ ਲੋ ਜਾਂ ਜਿਹੜਾ ਟੈਂਪਰੇਚਰ ਆ ਚੈੱਕ ਕਰਦੀ ਰਹਿੰਦੀ ਹੈ ਤੁਸੀਂ ਦੇਖੋ ਵੀ ਹੁਣ ਤੋਂ ਨਹੀਂ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਕਿ ਪੰਜਾਬ ਨਾਲ ਹਰ ਵਾਰ ਇਸ ਤਰ੍ਹਾਂ ਦਾ ਵਿਤਕਰੇ ਜਿਹੜੇ ਆ ਜਾਂ ਇਸ ਤਰ੍ਹਾਂ ਦਾ ਕਹਿ ਲਓ ਵੀ ਚੋਪਾ ਜਿਹੜੀਆਂ ਨੇ ਕਿਉਂ ਲਾਈਆਂ ਜਾਂਦੀਆਂ ਆ ਹੁਣੇ ਜਿਹੜਾ ਬੀਬੀਐਮਪੀ ਵਾਲਾ ਹੋਇਆ ਇਸ ਤੋਂ ਪਹਿਲਾਂ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਪਹਿਲਾਂ ਜਿਹੜੇ ਕਿਸਾਨੀ ਇਹ ਬਿੱਲ ਵੀ ਉਹ ਵੀ ਜਿਹੜੇ ਲਿਆਂਦੇ ਗਏ ਉਹ ਵੀ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡੇ ਪੰਜਾਬ ਦੇ ਲੋਕਾਂ ਨੇ ਲੜਾਈ ਲੜੀ ਤਾਂ ਵੀ ਜਿਹੜੇ ਉਹ ਬਿੱਲ ਨੇ ਉਹ ਵਾਪਸ ਹੋਏ ਇਹ ਤੋਂ ਪਹਿਲਾਂ ਵੀ ਤੁਸੀਂ ਹਰ ਜਗ੍ਹਾ ਦੇਖੋ ਕਿ ਸਾਡੇ ਕਦੇ ਗਵਾਂਢੀ ਸੂਬਿਆਂ ਨੂੰ ਕਹ ਲਓ ਵੀ ਉਹਨਾਂ ਨੂੰ ਟੈਕਸ ਸਰਪ ਨੂੰ ਬਣਾ ਦਿੱਤਾ ਜਾਂਦਾ ਤੇ ਪੰਜਾਬ ਨੂੰ ਇਦਾਂ ਹੀ ਛੱਡ ਦਿੱਤਾ ਜਾਂਦਾ ਸੋ ਹਰ ਜਗ੍ਹਾ ਇਸ ਤਰ੍ਹਾਂ ਦੇ ਜਿਹੜੇ ਭਾਵੇਂ ਉੱਥੇ ਕੋਈ ਵੀ ਧਿਰ ਅੱਜ ਭਾਜੀਪੀ ਬੈਠੀ ਹੈ ਇਹ ਸਰਕਾਰ ਨੂੰ ਅਸੀਂ ਇਹ ਕਹ ਲਓ ਵੀ ਇਹ ਚੇਤਾਵਨੀ ਦਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਪੰਜਾਬ ਨੂੰ ਦੁਬਾਰਾ ਦੁਬਾਰਾ ਟੈਸਟ ਕਰਨਾ ਬੰਦ ਕਰ ਦਿਓ ਜੋ ਪੰਜਾਬ ਦੀਆਂ ਸੰਸਥਾਵਾਂ ਨੇ ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਆ ਤੁਸੀਂ ਐਤਾ ਕਰਕੇ ਅੱਗ ਦੇ ਨਾਲ ਖੇਡ ਰਹੇ ਹੋ ਅੱਜ ਵੀ ਹੁਣ ਤੁਸੀਂ ਦੇਖੋ ਵੀ ਇਹ ਜਿਹੜਾ ਮੁੱਦਾ ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਵੀ ਨਹੀਂ ਜਿਹੜਾ ਬਾਪੂ ਪਿੰਡ 'ਚ ਵੀ ਬੈਠਾ ਹੈ ਜਿਹੜਾ ਪਿੰਡ ਦੇ ਸਕੂਲ 'ਚ ਵੀ ਨਹੀਂ ਗਿਆ ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਹੈ ਵੀ ਯਾਰ ਸਾਡੇ ਪੰਜਾਬ ਦੀ ਯੂਨੀਵਰਸਿਟੀ ਆ ਸਾਡੀ ਇੰਨੀ ਤਹਾਕਿਆਂ ਦੀ ਸਾਹਜ ਹੈ ਅਸੀਂ ਉਹਦਾ ਕੇਂਦਰੀਕਰ ਨਹੀਂ ਕਰਨ ਦੇਣਾ ਪਰ ਫਿਰ ਜਦੋਂ ਇਹ ਲੋਕਾਂ ਦੀ ਇਦਾਂ ਦੀ ਅਟੈਚਮੈਂਟ ਆ ਪਤਾ ਨਹੀਂ ਕੀ ਐਸੀ ਮਜਬੂਰੀ ਹੈ ਕਿ ਦੁਬਾਰਾ ਦੁਬਾਰਾ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੋ ਇਸੇ ਨੂੰ ਲੈ ਕੇ ਅੱਜ ਅਸੀਂ ਗਵਰਨਰ ਸਾਹਿਬ ਨਾਲ ਵੀ ਸਾਰੀਆਂ ਅੰਦਰੇ ਬੜੀ ਡਿਟੇਲ ਚ ਜਿਹੜੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆਗਾ ਕਿ ਮੈਂ ਉੱਪਰ ਜਿਹੜੀ ਗੱਲ ਕਰੂੰਗਾ ਤੇ ਇਹਨੂੰ ਦੁਰਸਤ ਕਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰੂੰਗਾ ਸੋ ਇਹਦੇ ਨਾਲ-ਨਾਲ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀ ਇਲੈਕਸ਼ਨ ਹੈ ਆ ਨੋਟੀਫਿਕੇਸ਼ਨ ਦਾ ਜਦੋਂ ਬਾਸ ਹੋਵੇ ਉਹਦੇ ਨਾਲ ਨਾਲ ਇਲੈਕਸ਼ਨ ਡੇਟ ਵੀ ਅਨਾਉਂਸ ਕੀਤੀ ਜਾਵੇ ਕਿਉਂਕਿ ਸੈਨੇਟ ਜਿਹੜੀ ਇਲੈਕਸ਼ਨ ਦੀ ਡੇਟ ਆ ਉਹ ਵੀ ਡਿਊ ਹੈ ਮੈਂ ਸਰ ਇੱਕ ਹੋਰ ਪਲੀਜ਼ ਆਪੀਸੀ ਦੀ ਆਓ ਪਲੀਜ਼ ਸਤੋ ਸੀਨੀਅਰ ਸੈਨੇਟ ਦੇ ਮੈਂਬਰ ਨੇ ਇਹ ਬਿਲਕੁਲ ਜਿਹੜੇ ਪੁਰਾਣੇ ਸੈਨੇਟਰ ਨੇ ਉਹਨਾਂ ਦੇ ਵਿਆਪ ਤੇ ਗੱਲ ਕਰਦੇ ਸਾਰੇ ਅਸੀਂ ਅੱਜ ਸਾਡੇ ਕਨਸਟੀਟਿਊਸ਼ਨਲ ਹੈਡ ਗਵਰਨਰ ਸਾਹਿਬ ਕੋਲੇ ਡੈਲੀਗੇਸ਼ਨ ਦੇ ਨਾਲ ਜੋ ਪ੍ਰੈਜ਼ੈਂਟ ਹਾਲਾਤ ਬਣੇ ਹੋਏ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵਿੱਚ ਹਰ ਇੱਕ ਪੰਜਾਬੀ ਦੇ ਵਿੱਚ ਇਹ ਕਹਿ ਲੋ ਸੱਖਤਾ ਬਣੀ ਵੀ ਹੈ ਵੀ ਇਸ ਨੂੰ ਕਿਉਂ ਜਿਹੜੀ ਡੈਮੋਕਰੈਟਿਕ ਸੈਟਅਪ ਪੁਰਾਣੀ ਐਨੀ ਨੂੰ ਕਿਉਂ ਹਲਾਇਆ ਜਾ ਰਿਹਾ ਮੇਰੇ ਤੋਂ ਪਹਿਲਾਂ ਸਾਰੇ ਲੀਡਰ ਸਹਿਬਾਨ ਨੇ ਬਹੁਤ ਅੱਛੇ ਤਰੀਕੇ ਨਾਲ ਰੋਸ਼ਨੀ ਪਾ ਦਿੱਤੀ ਹੈ ਸੋ ਸਾਡਾ ਤਾਂ ਅਸੀਂ ਜਦੋਂ ਬੱਚਿਆਂ ਨੂੰ ਪੜਾਉਂਨੇ ਆ ਅਸੀਂ ਹਮੇਸ਼ਾ ਇਹ ਐਗਜ਼ਾਮਪਲ ਦਿੰਨੇ ਆ ਕਿ ਭਾਰਤ ਸਾਰੀ ਦੁਨੀਆ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇਹਦੀ ਡੈਮੋਕਰੈਟਿਕ ਸੈਟਅਪ ਸਭ ਤੋਂ ਵੱਡੀ ਆ ਔਰ ਲੋਕ ਸਭਾ ਦੀਆਂ ਸੀਟਾਂ ਹੁਣ ਇੱਕ ਪਾਸੇ ਤਾਂ ਵਧ ਰਹੀਆਂ ਨੇ ਫਿਰ ਇਹੀ ਜੀ ਕਿਹੜੀ ਮਜਬੂਰੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਟ੍ਰਿਕ ਇਲੈਕਸ਼ਨ ਨਾਲ ਡੈਮੋਕਰੈਟਿਕ ਸੈਟਅਪ ਹੈ ਉਹਦੀਆਂ ਸੀਟਾਂ ਘਟਾਈਆਂ ਜਾ ਰਹੀਆਂ ਸੋ ਸਾਡੀ ਰਿਕੁਐਸਟ ਇਹੀ ਹੈ ਕਿ ਡੈਮੋਕਰੈਟਿਕ ਸੈਟਅਪ ਉਵੇਂ ਹੀ ਰੱਖਿਆ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਵਰਗ ਦੀ ਹਰ ਇੱਕ ਕੰਸਟਿਟੂਐਂਸੀ ਦੀ ਸਭ ਤੋਂ ਵੱਡਾ ਵਰਗ ਜਿਹੜਾ ਬੱਚਿਆਂ ਦਾ ਹੈ ਗ੍ਰੈਜੂਏਟ ਕੰਸਟਿਟੂਐਂਸੀ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਤੇ ਟੀਚਰ ਪ੍ਰਿੰਸੀਪਲ ਸਾਰੇ ਇਲੈਕਸ਼ਨ ਸੈਟਅਪ ਚ ਉਹਨੀਆਂ ਸੀਟਾਂ ਰੱਖਿਆ ਜਾਣ ਬਹੁਤ-ਬਹੁਤ ਧੰਨਵਾਦ ਸਾਡੇ ਨਾਲ ਸ ਸਰਸ੍ਰੀ ਕਾਲ ਜੀ ਸਾਰਿਆਂ ਨੂੰ ਮੈਂ ਵਤਨਵੀਰ ਸਿੰਘ ਗਿੱਲ ਪੰਜਾਬ ਯੂਨੀਵਰਸਿਟੀ ਤੋਂ ਲਾਅ ਦਾ ਵਿਦਿਆਰਥੀ ਤੇ ਨਾਲ ਪੰਜਾਬ ਯੂਨੀਵਰਸਿਟੀ ਦੀ ਰਾਈਫਲ ਸ਼ੂਟਿੰਗ ਟੀਮ ਦਾ ਮੈਂਬਰ ਸਾਡੇ ਸਾਰੇ ਸਤਕਾਰਯੋਗ ਸਹਿਬਾਨ ਸਾਡੇ ਚੀਮਾ ਸਾਹਿਬ ਕਾਂਗ ਸਾਹਿਬ ਤੇ ਸਾਰੇ ਸਤਕਾਰਯੋਗ ਲੀਡਰ ਗੁਰਮੀਤ ਸਿੰਘ ਮੀਤਹਰ ਜੀ ਉਹਨਾਂ ਦੇ ਨਾਲ ਅੱਜ ਗਵਰਨਰ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਮੈਮੋਰੰਡਮ ਸਬਮਿਟ ਕਰਕੇ ਅਸੀਂ ਉਹਨਾਂ ਨੂੰ ਇਹ ਚਿੰਤਾ ਜਤਾਈ ਕਿ ਪੰਜਾਬ ਯੂਨੀਵਰਸਿਟੀ ਦੀ ਜੋ ਪਿਛਲੇ 90 ਸਾਲ ਦੀ ਇੰਟੈਗ੍ਰਿਟੀ ਹੈ ਉਸ ਚੀਜ਼ ਨੂੰ ਬਚਾਇਆ ਜਾਵੇ ਬਹਾਲ ਕੀਤਾ ਜਾਵੇ ਸਾਥੀਓ ਪੰਜਾਬ ਪਾਕਿਸਤਾਨ ਤੋਂ ਲੈ ਕੇ Shimla ਹਿਮਾਚਲ ਹਰਿਆਣਾ ਤੱਕ ਫੈਲਿਆ ਹੋਇਆ ਸੀ ਪਹਿਲਾਂ ਤਾਂ ਪੰਜਾਬ ਨੂੰ 1947 ਦੀ ਵੰਡ ਨੇ ਮਾਰ ਪਾਈ ਫਿਰ 84 ਦੇ ਦਹਾਕੇ ਵਿੱਚ ਮਾਰ ਪਈ ਅੱਜ ਉਹ ਪੰਜਾਬ ਹਿਮਾਚਲ ਕੱਢ ਕੇ ਹਰਿਆਣਾ ਕੱਢ ਕੇ ਇੱਕ ਸੂਬਾ ਬਣ ਚੁੱਕਿਆ ਆ ਜੋ ਉਸ ਸੂਬੇ ਨੂੰ ਉਸ ਸਾਡੀ ਸੋਨੇ ਦੀ ਚਿੜੀ ਨੂੰ ਅਸੀਂ ਦਾਗ ਲਾਉਣਾ ਚਾਹੁੰਦੇ ਆ ਅਸੀਂ ਸਾਡੀ ਕੁੱਲੀ ਵਿੱਚ ਬੈਠੇ ਪੰਜਾਬੀਆਂ ਨੂੰ ਉਹਨਾਂ ਨੂੰ ਆਪਣੇ ਘਰ ਸੁਖੀ ਹੱਸਦੇ ਵਸਦੇ ਪੰਜਾਬੀਆਂ ਨੂੰ ਉਹਨਾਂ ਦੇ ਘਰ ਬੈਠਿਆਂ ਨੂੰ ਉਹਨਾਂ ਦੀ ਹੋਂਦ ਮਿਟਾਉਣੀ ਚਾਹੁੰਦੇ ਆ ਮੈਂ ਸਟੂਡੈਂਟ ਦੇ ਤੌਰ ਤੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਗ੍ਰੈਜੂਏਟ ਕੰਫੀਡੈਂਸੀਜ਼ ਹੁੰਦੀ ਹੈ ਜੋ ਗ੍ਰੈਜੂਏਟ ਸੈਨੇਟਰਸ ਆਉਂਦੇ ਨੇ ਇਕਲੌਤੀ ਉਹੀ ਕੈਂਡੀਡੇਟਸ ਨੇ ਜਿਨ੍ਹਾਂ ਤੱਕ ਸਾਡੀ ਆਵਾਜ਼ ਪੂਰਨ ਤੌਰ ਤੇ ਪਹੁੰਚਦੀ ਹੈ ਕਿਉਂਕਿ ਵਾਈਸ ਚਾਂਸਲਰ ਮੈਮ ਨੂੰ ਯਾਦ ਹੈ ਅਸੀਂ ਯੂਨੀਵਰਸਿਟੀ ਚ ਐਂਟਰ ਕਰਦੇ ਹਾਂ ਉਹਨਾਂ ਦੀ ਤਸਵੀਰ ਦੇਖਦੇ ਹਾਂ ਜਾਂ ਅਸੀਂ ਆਪਣੀ ਕਨਵੋਕੇਸ਼ਨ ਤੇ ਮਿਲਦੇ ਹਾਂ ਉਸ ਤੋਂ ਇਲਾਵਾ ਅਗਰ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਸਿਰਫ ਤੇ ਸਿਰਫ ਸੈਨੇਟ ਮੈਂਬਰਸ ਦੇ ਦੁਆਰਾ ਪਹੁੰਚਦੀ ਹੈ ਤੇ ਮੈਂ ਅਪੀਲ ਕਰਦਾ ਸੈਂਟਰ ਦੀ ਸਰਕਾਰ ਨੂੰ ਅਸੀਂ ਬਹੁਤ ਖੁਸ਼ਕਿਸਮਤ ਆ ਸਾਡੀ ਪੰਜਾਬ ਸਰਕਾਰ ਨੇ ਬੱਚਿਆਂ ਦੀ ਆਵਾਜ਼ ਇੱਥੇ ਤੱਕ ਚੱਕੀ ਜੋ ਕਿ ਤਕਰੀਬਨ ਪਿਛਲੇ 20-25 ਸਾਲ ਚ ਕਦੀ ਕਿਸੇ ਵੀ ਸਰਕਾਰ ਵੱਲੋਂ ਨਹੀਂ ਸੀ ਚੱਕੀ ਗਈ ਤੇ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਤੇ ਸਟੂਡੈਂਟ ਸੈਂਟੀਮੈਂਟਸ ਬਾਰੇ ਦੱਸਦਾ ਕਿ ਜੇ ਇਹ ਨੋਟੀਫਿਕੇਸ਼ਨ ਜਲਦ ਤੋਂ ਜਲਦ ਵਾਪਸ ਨਾ ਲੈ ਗਏ ਵਾਪਸ ਬਿਹਾਲ ਸੈਨੇਟ 92 ਮੈਂਬਰੀ ਕਮੇਟੀ ਨਾ ਕੀਤੀ ਗਈ ਤਾਂ ਚੰਡੀਗੜ੍ਹ ਦੇ ਚੌਂਕਾਂ 'ਚ ਤੰਬੂ ਲੱਗ ਜਾਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਗੌਰ ਫਰਮਾਇਆ ਜਾਵੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਸਾਹਿਬ ਜਦੋਂ 4 ਸਾਲ ਪਹਿਲੇ ਕੋਈ ਇਹ ਜਿਹਾ ਫੈਸਲਾ ਹੁੰਦਾ ਜੀ ਆਮ ਆਦਮੀ ਪਾਰਟੀ ਸ਼ਰਤਾਂ ਵੀ ਜਾਣਦਾ ਸੀ ਉਨਾ ਆਮਦੀ ਪਾਰਟੀ ਨਾ ਨਿਗਾਰ ਕਿਉਂ ਆ ਗਿਆ ਕਿ ਸਿਰਫ ਅੰਦਰ ਤਿੱਥੀ ਦੋ ਤੇ ਕੋਰਟ ਚ ਅੰਦਰ ਤਿੱਥੀ ਦੋ ਤੇ ਕੋਰਟ